ਬਾਨੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਕਾ ਫਲਮ ਲੋਕ ਨੂੰ ਸੱਚ ਦੀ ਰਾਹ ਦਿਖੋ ਰਿਆ। ਪਰ ਫਿਰ ਤੇ ਜਿਵੇਂ ਮੂ ਮਾਇਆ ਦੇ ਬੱਦਲ ਛਾਏ ਹੋਏ ਸਨ ਲੋਕ ਅੰਧਕਾਰ ਦੇ ਜਾਲ ਵਿੱਚ ਫਸੇ ਹੋਏ ਸਨ ਤੇ ਮਨੁੱਖੀ ਜਗਮਾਨ ਝੂਲਮ ਕਾਰਨ ਦੀਂਟਾ ਵਿੱਚ ਡੋਬ ਰਹੇ ਸਨ ਉਸ ਵੇਲੇ ਕਾਜ਼ੂਨ ਕੀ ਜੀ ਗੁਰੂ ਨਾਨਕ ਸਾਹਿਬ ਦੀ ਜੋਤ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਬਣਦੀ ਰਚਨਾ ਚਲਵਾ ਕੇ ਪਟਕਦੇ ਮਨੁੱਖ ਉਹਨਾਂ ਸੱਚ ਦੇ ਰਾਹ ਤੋੜਿਆ ਗੁਰੂ ਜੀ ਨੇ 15 ਰਾਗਾਂ ਵਿੱਚ ਬਾਣੀ ਰਚੀ ਜਿਸ ਵਿੱਚ ਨਾਟ ਸ਼ਬਦ ਅਤੇ 57 ਸ਼ਲੋਖ ਹਨ ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ ਰਾਗ ਦੀ ਵਿਭਿੰਨਤਾ ਦੇ ਬਾਵਜੂਦ ਗੁਰੂ ਜੀ ਨੇ ਰਾਗਾਂ ਦੀ ਪ੍ਰਕਿਰਤੀ ਨਾਲ ਭਾਵ ਦਾ ਸੰਬੰਧ ਜੋੜੀ ਰੱਖਿਆ ਹੈ ਗੁਰੂ ਕਾਲ ਵਿੱਚ ਸੰਗੀਤ ਹੀ ਸੰਚਾਰ ਦਾ ਪ੍ਰਮੁੱਖ ਸਾਧਨ ਸੀ ਅਤੇ ਭਾਸ਼ਾ ਦਾ ਕਾਰਜ ਵੀ ਕਰਦਾ ਸੀ ਗੁਰੂ ਜੀ ਨੇ ਵਰਜ ਭਾਸ਼ਾ ਅਤੇ ਕੁਝ ਹੱਦ ਤੱਕ ਉਹ ਦਕੜੀ ਪਾ ਸ਼ਾਦੀ ਵਰਤੋਂ ਕਰਕੇ ਪੰਜਾਬੀਆਂ ਦੇ ਪਾਸ਼ੇ ਗਿਆਨ ਨੂੰ ਵਿਸਤਾਰ ਦਿੰਦਾ ਹੈ ਇਸ ਤਰ ਤਰ ਕੀ ਬਾਣੀ ਵਿੱਚ ਵੈਰਾਗ ਦਾ 라ਸ਼ਿਕ ਹੈ ਤੇ ਭਗਤੀ ਦੀ ਮਿਠਾਸ ਵੀ ਹੈ ਇਹਨਾਂ ਦੋਹਾਂ ਭਾਵਨਾਵਾਂ ਦੀਆਂ ਵੱਖ-ਵੱਖ ਸਥਿਤੀਆਂ ਤੇ ਪ੍ਰਕਿਰਤੀਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ ਹੈ ਇੱਕ ਬਾਣੀ ਮਨੋਖ ਨੂੰ ਸਮਝਾਉਂਦੀ ਹੈ ਕਿ ਸੰਸਕਾਰ ਚੱਕਰ ਮੋਹ ਅਤੇ ਵਿਕਾਰ ਆਸਥਾਈ ਹਨ ਸੱਚਾ ਸੁਖ ਸਿਰਫ ਨਾਮ ਸਿਮਰਨ ਵਿੱਚ ਹੈ ਸਮੁੱਚੇ ਤੌਰ ਤੇ ਗੁਰੂ ਜੀ ਨੇ ਜਿੱਥੇ ਆਪਣੀ ਸ਼ਹਾਦਤ ਦੁਆਰਾ ਭਾਰਤੀ ਸਭਿਆਚਾਰ ਨੂੰ ਇੱਕ ਨਵੀਂ ਬਿੱਤੀ ਨਾਲ ਜੋੜਿਆ ਹੈ ਉੱਥੇ ਵਿਰਾਗ ਤੇ ਭਗਤੀ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਕਾਰ ਵਿਕਾਰਾਂ ਵਿੱਚ ਉਲਝਣ ਤੋਂ ਵਰਜਿਆ ਹੈ ਗੋੜੀ ਰਾਗ ਦੇ ਨੌ ਸ਼ਬਦ ਜੋ ਮਨੁੱਖ ਨੂੰ ਕਹਿੰਦੇ ਹਨ ਇਹ ਜੀਵ ਮਾਇਆ ਦੀਆਂ ਵਸਨਾਵਾਂ ਛੱਡ ਕੇ ਤੇ ਪ੍ਰਭੂ ਨਾਲ ਜੁੜੇ ਆਸਾ ਰਾਗ ਦਾ ਇਹ ਚੌਪ ਦਾ ਸਮਝਾਉਂਦਾ ਹੈ ਕਿ ਮਨੁੱਖੀ ਜਨਮ ਕਿੰਤੀ ਹੈ ਜੂ ਵੀਰ ਝਟਕਣ ਵਿੱਚ ਨਾ ਗਵਾ ਦੇਵਗੰਦਰੀ ਰਾਗ ਦੇ ਤਿੰਨ ਦੋ ਪਦੇ ਨਾਮ ਸਿਮਰਨ ਦੀ ਮਹਿਮਾ ਗਾਉਂਦੇ ਹਨ ਜਿਸਦੇ ਵੀ ਹਰੀ ਨਾਮ ਜੋ ਪਿਆ ਉਸ ਦਾ ਭਵਿਕ ਸਵਰਿਆ ਇਹ ਹਗੜਾ ਰਾਗ ਦਾ ਤਿੱਖਾ ਕਹਿੰਦਾ ਹੈ ਕਿ ਸੰਸਾਰ ਦੇ ਅਨੇਕਾ ਰੰਗਾਂ ਪਿੱਛੇ ਇੱਕੋ ਹੀ ਸੱਚਾ ਪ੍ਰਭੂ ਹੈ ਸੋਰਠ ਰਾਗ ਦੇ 12 ਸ਼ਬਦ ਮੌਤ ਦੇ ਦਰ ਅਤੇ ਮਾਇਆ ਦੀ ਨਾਸਵੰਤਾ ਨੂੰ ਸਪਸ਼ਟ ਕੀਤਾ ਹੈ ਰਾਗਤਨਾ ਸ੍ਰੀ ਦੇ ਚਾਰ ਸ਼ਬਦ ਕਹਿੰਦੇ ਹਨ ਕਿ ਪ੍ਰਭੂ ਨੂੰ ਜੰਗਲਾਂ ਵਿੱਚ ਨਹੀਂ ਸਗੋ ਆਪਣੇ ਮਨ ਵਿੱਚ ਲੱਭ। ਰਾਗ ਜੈਤ ਸ੍ਰੀ ਦੇ ਤਿੰਨ ਸ਼ਬਦ ਪ੍ਰਭੂ ਦੀ ਸ਼ਰਨ ਵਿੱਚ ਆਉਣ ਦੀ ਪ੍ਰੇਰਣਾ ਦਿੰਦੇ ਹਨ। ਰਾਗ ਟੋਡੀ ਦਾ ਇੱਕ ਸ਼ਬਦ ਪ੍ਰਭੂ ਤੋਂ ਵਿਛੜੇ ਮਨੁੱਖ ਦੀ ਦਰਦ ਭਰੀ ਅਵਸਥਾ ਦਾ ਚਿੱਤਰਣ ਕਰਦਾ ਹੈ। ਤਿਲੰਗ ਰਾਗ ਦੇ ਤਿੰਨ ਸ਼ਬਦ ਮਨੁੱਖ ਨੂੰ ਸੁਚੇਤ ਕਰਵਾਉਂਦੇ ਹਨ ਲਾਪਰਵਾਹ ਜੀਵਨ ਨਾਲ ਜਿਉਂ ਪਰਮਾਤਮਾ ਦੇ ਨਾਮ ਸਿਮਰਨ ਵਿੱਚ ਜੁੜੇ ਰਹੋ। ਬਿਲਾਵਲ ਰਾਗ ਵਿੱਚ ਦੁੱਖ ਦੇ ਤੇ ਟਿਪਦੇ ਹਨ ਜਿੱਥੇ ਗੁਰੂ ਜੀ ਕ੍ਰੋਨਿਕ ਉਦਾਹਰਨਾ ਨਾਲ ਦੱਸਦੇ ਹਨ ਕਿ ਪ੍ਰਭੂ ਦੀ ਪ੍ਰਭੂ ਹੀ ਰਖਸ਼ਕ ਹੈ। ਰਾਮਕਲੀ ਰਾਗ ਦੇ ਤਿੰਨ ਟਿਪਦੇ ਉਸ ਜਗਤ ਦੀ ਖੋਜ ਕਰਦੇ ਹਨ ਜਿਸ ਨਾਲ ਪ੍ਰਭੂ ਦੀ ਸ਼ਰਨ ਮਿਲਦੀ ਹੈ। ਰਾਗ ਮਾਰੂ ਦੇ ਤਿੰਨ ਦੁੱਖ ਦੇ ਦੱਸਦੇ ਹਨ ਕਿ ਮਨ ਦੀ ਮਰਜ਼ੀ ਤੇ ਚੱਲਣ ਨਾਲ ਜਨਮ ਵਿਅਕਤ ਹੋ ਜਾਂਦਾ ਹੈ ਰਾਗ ਬਸੰਤ ਦੇ ਪੰਜ ਸ਼ਬਦ ਇੱਕ ਟਿੱਖਾ ਤੇ ਚਾਰ ਟਿੱਖੇ ਮਾਇਆ ਦੀ ਥੋੜੇ ਸਮੇਂ ਦੀ ਖੁਸ਼ੀ ਨੂੰ ਨਿਧਾਰਤ ਕਹਿੰਦੇ ਹਨ ਅਤੇ ਨਾਮ ਨਾਲ ਜੁੜਨ ਦਾ ਉਪਦੇਸ਼ ਕਰਦੇ ਹਨ ਸਾਰੰਗ ਰਾਗ ਦੇ ਚਾਰ ਤੁਕਬੇ ਯਾਦ ਦਿਵਾਉਂਦੇ ਹਨ ਕਿ ਪ੍ਰਭੂ ਤੋਂ ਬਿਨਾਂ ਕੋਈ ਸੱਚਾ ਸਹਾਈ ਨਹੀਂ ਸਾਗ ਜੈ ਜਵੰਤੀ ਦੇ ਚਾਰ ਗੁਫੇ ਜੋ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵਿੱਚ ਮਿਲਦੇ ਹਨ ਮਾਰਗਦਰਸ਼ਨ ਕਰਦੇ ਹਨ ਕਿ ਰਾਸਭੋਗ ਛੱਡੋ ਅਤੇ ਨਾਮ ਸਿਮਰਨ ਨਾਲ ਜੁੜੋ ਆਖਰ ਵਿੱਚ ਗੁਰੂ ਜੀ ਦੇ ਰਾਗ ਮੁਕਤ 57 ਸ਼ਲੋਕ ਜੋ ਮੁੰਦਾਬਨੀ ਮਹਲਾ 5 ਤੋਂ ਪਹਿਲਾ ਦਰਜ ਹਨ ਜੀਵਨ ਦੀ ਸੱਚਾਈ ਤੇ ਰાગ ਅਤੇ ਨਾਮ ਦੀ ਮਹਿਮਾ ਨੂੰ ਡੂੰਘੇ ਰੂਪ ਵਿੱਚ ਸਿਖਾਉਂਦੇ ਹਨ ਗੁਰੂ ਜੀ ਦੀ ਇਹ ਬਾਣੀ ਸਿਰਫ ਆਗਾਂ ਦੀ ਰਚਨਾ ਨਹੀਂ ਸਗੋ ਇਹ ਰੋਹਾਨੀ ਜਗਤ ਦਾ ਬਾਗੀਚਾ ਹੈ ਜਿੱਥੇ ਹਰ ਰਾਗ ਇੱਕ ਖੇਦਾ ਫੁੱਲ ਹੈ ਹਰ ਸ਼ਬਦ ਸੁਗੰਧ ਇੱਕ ਸੁਗੰਧ ਮਨੋਖ ਨੂੰ ਯਾਦ ਦਿਵਾਉਂਦੀ ਹੈ ਕਿ ਸੱਚੇ ਸਾਹਿਬ ਦੀ ਸ਼ਰਨ ਵਿੱਚ ਆ ਕੇ ਮੂਮਾਇਆ ਛੱਡ ਵਿਰਾਗਮਈ ਜੀਵਨ ਬਤੀਤ ਕਰ ਤੇ ਨਾਮ ਰੂਪੀ ਭਗਤੀ ਦਾਸੀ ਫਿਰ ਉਸ ਪ੍ਰਭੂ ਨੂੰ ਭਾਵੇਂ ਸੱਚਾ ਸੁੱਖ ਮਿਲ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ